ਜ਼ਿਲ੍ਹਾ ਬਰਨਾਲਾ ਦੇ ਸਬ ਡਿਵੀਜ਼ਨ ਤਪਾ ਅਧੀਨ ਪੈਂਦੇ ਪਿੰਡ ਤਾਜੋਕੇ ਵਿਖੇ ਭਾਜਪਾ ਦੇ ਪੋਲਿੰਗ ਬੂਥ ਨੂੰ ਪੁੱਟਣ ਦਾ ਮਾਮਲਾ ਅਜੇ ਤੱਕ ਵੀ ਸੁਲਝਦਾ ਵਿਖਾਈ ਨਹੀਂ ਦੇ ਰਿਹਾ, ਜਿਸ ਵਿੱਚ ਕਿਸਾਨ ਜਥੇਬੰਦੀਆਂ ਦੇ ਇੱਕ ਨੁਮਾਇੰਦੇ ਉੱਪਰ ਭਾਜਪਾ ਵਰਕਰ ਕਮ ਬੂਥ ਲਾਉਣ ਵਾਲੇ ਪਿੰਡ ਦੇ ਹੀ ਵਸਿੰਦੇ ਲਾਜਪਤ ਰਾਏ ਨੇ ਪਿਛਲੇ ਦਿਨੀ ਮਾਮਲਾ ਦਰਜ ਕਰਵਾਇਆ ਸੀ, ਜਿਸ ਤੋਂ ਬਾਅਦ ਉਕਤ ਮਾਮਲਾ ਨੇ ਨਵਾਂ ਰੂਪ ਲੈ ਲਿਆ ਹੈ, ਜਿਸ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਇਕਾਈ ਦੇ ਵੱਖ-ਵੱਖ ਬਲਾਕਾਂ ਦੇ ਪ੍ਰਧਾਨਾਂ ਅਤੇ ਹੋਰਨਾਂ ਅਹੁਦੇਦਾਰਾਂ ਸਣੇ ਪਿੰਡ ਵਾਸੀਆਂ ਨੇ ਥਾਣਾ ਤਪਾ ਦਾ ਘਿਰਾਓ ਕੀਤਾ। ਉਹਨਾਂ ਦੀ ਮੰਗ ਸੀ ਕਿ ਉਹਨਾਂ ਉੱਪਰ ਤਾਂ ਮਾਮਲਾ ਦਰਜ ਕਰ ਦਿੱਤਾ ਗਿਆ, ਪਰ ਦੂਸਰੀ ਧਿਰ ਜਿਸ ਨੇ ਉਹਨਾਂ ਦੇ ਘਰ ਆ ਕੇ ਉਹਨਾਂ ਦੀ ਇੱਕ ਨਾਬਾਲਗ ਧੀ ਦੇ ਨਾਲ ਕੁੱਟਮਾਰ ਕੀਤੀ ਤੇ ਉਹਨਾਂ ਦੀ ਪਤਨੀ ਦੇ ਕੱਪੜੇ ਫਾੜ ਦਿੱਤੇ, ਉਹਨਾਂ ਉੱਪਰ ਮਾਮਲਾ ਦਰਜ ਨਹੀਂ ਕੀਤਾ। ਜੇਕਰ ਪ੍ਰਸ਼ਾਸਨ ਨੇ ਇੱਕ ਤਰਫਾ ਹੀ ਮਾਮਲਾ ਦਰਜ ਕਰਨਾ ਹੈ ਤਾਂ ਸਾਡਾ ਘਿਰਾਓ ਲਗਾਤਾਰ ਜਾਰੀ ਰਹੇਗਾ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਨੇ ਉਕਤ ਮਾਮਲੇ ਨੂੰ ਨਿਪਟਾਉਣ ਦੇ ਲਈ ਕਈ ਤਰ੍ਹਾਂ ਦੇ ਯਤਨ ਕੀਤੇ। ਮਾਮਲੇ ਨੂੰ ਨਿਪਟਾਉਣ ਦੇ ਸੰਬੰਧ ਵਿੱਚ ਉਹਨਾਂ ਨੇ ਕਿਹਾ ਵੀ ਕੱਲ ਤੱਕ ਇਹ ਮਾਮਲਾ ਸੁਲਝ ਜਾਵੇਗਾ, ਦੋਵੇਂ ਧਿਰਾਂ ਦਾ ਆਪਸੀ ਰਾਜੀਨਾਮਾ ਕਰਵਾ ਦਿੱਤਾ ਜਾਵੇਗਾ।
ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਜੇਪੀ ਦੇ ਗੁੰਡੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀ ਆਵਾਜ਼ ਨਹੀਂ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀ ਗੱਲ ਨਹੀਂ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਸੀਂ ਆਪਣੇ ਹੱਕ ਲੈ ਕੇ ਰਹਾਂਗੇ। ਅਸੀਂ ਪਰਚਾ ਦਰਜ ਕਰਾ ਕੇ ਰਹਾਂਗੇ।
ਪਹਿਲਾਂ ਤਾਂ ਤੁਹਾਡੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜਾ ਮਸਲਾ ਜੀ ਆਪਣੇ ਪਿੰਡ ਤਾਜੋ ਦਾ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਨਗਰ ਦਾ ਖਜ਼ਾਨਚੀ ਹਾਂ ਜੀ। ਇਹ ਮਸਲਾ ਜੀ ਜਿਹੜੀ ਆਪਣੀ 1 ਤਰੀਕ ਨੂੰ ਚੋਣ ਹੋਈ ਹੈ ਜੀ, ਉਹਦੇ ਵਿੱਚ ਨਗਰ ਦਾ ਤੇ ਜਥੇਬੰਦੀ ਦਾ ਮਤਾ ਪਾਇਆ ਹੋਇਆ ਸੀਗਾ ਜੀ ਵੀ ਆਪਣਾ ਬੀਜੇਪੀ ਵਾਲਿਆਂ ਦਾ ਪੋਲਿੰਗ ਨਹੀਂ ਲੱਗਣਾ ਚਾਹੀਦਾ ਜੀ। ਇਹ ਪੰਡਤਾਂ ਨੇ ਮੁੰਡੇ ਜਿਹੜੇ ਆ ਜੀ, ਇਹਨਾਂ ਨੇ ਪੋਲਿੰਗ ਲਾਇਆ ਜੀ। ਉੱਥੇ ਪੋਲਿੰਗ ਲਾ ਕੇ ਪ੍ਰਧਾਨ ਸਾਹਿਬ ਜੀ ਨੇ ਸਾਡੇ ਨੇ ਕਿਹਾ, ਉਹਦਾ ਮੁੰਡੇ ਦਾ ਡੈਡੀ ਆ ਗਿਆ, ਉਹਨੇ ਮੈਨੂੰ ਜੀ ਲਹਾਤਾ ਪੋਲਿੰਗ। ਪੋਲਿੰਗ ਲਾਹ ਕੇ ਧਰਤਾ। ਮੈਨੂੰ ਕਿਸੇ ਬੰਦੇ ਦਾ ਨਗਰ ਦੇ ਵਿੱਚੋਂ ਫੋਨ ਆਇਆ ਜੀ, ਕਿਉਂ ਜਥੇਬੰਦੀ ਦੇ ਹੋਣ ਕਰਕੇ ਵੀ ਤੁਹਾਡੇ ਕੀ ਹੋ ਗਿਆ ਜਥੇਬੰਦੀ ਨੂੰ। ਜਦੋਂ ਮੈਂ ਉਹਦੀ ਗੱਲ ਸੁਣ ਕੇ ਆਇਆ ਜੀ, ਮੇਰੇ ਆਉਂਦੇ ਨੂੰ ਮਾਹੌਲ ਸ਼ਾਂਤ ਸੀਗਾ, ਪ੍ਰਸ਼ਾਸਨ ਖੜਾ ਸੀ ਸਾਰਾ ਉੱਥੇ। ਚਲੋ ਜੀ, ਜਦੋਂ ਮੈਂ ਆਇਆ, ਮੇਰੇ ਨਾਲ ਹੀ ਜਿਵੇਂ ਹੁਣ ਨਗਰ ਖੜਾ ਗਾ, ਸਾਰੇ ਨਗਰ ਖੜਾ ਗਾ, ਮੈਨੂੰ ਪੁੱਛਣ ਲੱਗੇ ਕੀ ਗੱਲ ਹੋ ਗਈ। ਮੈਂ ਆਖਿਆ ਵੀ ਇਹ ਬੀਜੇਪੀ ਵਾਲਿਆਂ ਨੇ ਪੋਲਿੰਗ ਲਾਇਆ ਜੀ। ਚਲੋ ਚੰਗੀ ਰਹੇਗੀ, ਲੜਾਈ ਪੜਾਈ ਹੋਈ ਨਹੀਂ, ਪ੍ਰਧਾਨ ਨੇ ਕਹਿ ਤਾ, ਇਹਨਾਂ ਨੇ ਲਾਤਾ ਜੀ। ਉਹ ਲਾਉਣ ਦੇ ਬਾਵਜੂਦ ਜੀ ਉਦੋਂ ਬਾਅਦ ਨਿਬੜ ਗਿਆ ਜੀ ਕੰਮ। ਮੈਂ ਆਪਦਾ, ਇੱਕ ਤਾਂ ਮੇਰਾ ਭਤੀਜਾ ਜੀ, ਇੱਕ ਬੱਚਾ, ਉਹ ਦੋ ਮੋਟਰਸਾਈਕਲ ਤੇ ਉਹ ਨੇ, ਮੈਂ ਤੇ ਇੱਕ ਮੇਰਾ ਮਿੱਤਰ ਆ, ਅਸੀਂ ਉਹ ਮੋਟਰਸਾਈਕਲਾਂ ਤੇ।
ਇਹ ਲੰਘ ਗਏ ਜੀ ਆਪਣੇ ਪ੍ਰਾਇਮਰੀ ਸਕੂਲ 'ਚ, ਇੱਕ ਬੂਥ ਪ੍ਰਾਇਮਰੀ ਸਕੂਲ 'ਚ ਆ, ਦੋ ਹਾਈ ਸਕੂਲ 'ਚ ਆ ਵੋਟਾਂ ਦੇ ਜੀ। ਪ੍ਰਾਇਮਰੀ ਸਕੂਲ ਕੋਲੇ ਜੀ ਜਦੋਂ ਮੈਂ ਮੋਟਰਸਾਈਕਲ ਲੈ ਕੇ ਲੰਘਣ ਲੱਗਿਆ, ਮੈਨੂੰ ਨਗਰ ਦੇ ਬੰਦਿਆਂ ਨੇ ਖੜਾ ਲਿਆ ਜੀ। ਉੱਥੇ ਨਗਰ ਦੇ ਬੰਦੇ ਖੜਾ ਕੇ ਮੈਨੂੰ ਪੁੱਛਣ ਲੱਗ ਗਏ ਜੀ ਵੀ ਕੀ ਗੱਲਬਾਤ ਹੋਈ ਉੱਥੇ। ਮੈਂ ਉਹਨਾਂ ਨੂੰ ਕਿਹਾ ਜੀ ਗੱਲਬਾਤ ਕੁਛ ਨਹੀਂ ਹੋਈ, ਪੋਲਿੰਗ ਲਾਇਆ ਸੀ ਪਹਿਲਾਂ ਇਹ ਬੰਦੇ ਝਾੜੂ ਵਾਲੇ ਨੇ, ਵੀ ਰਾਤੇ ਰਾਤ ਪਤਾ ਨਹੀਂ ਬੀਜੇਪੀ ਵਾਲਿਆਂ ਨੇ ਕੀ ਮਿੱਠੀ ਗੋਲੀ ਦਿੱਤੀ ਹੈ, ਤੜਕੇ ਨੂੰ ਇੱਕ ਘਰ ਹੀ ਸਾਰੇ ਪਿੰਡ ਦੇ ਵਿਰੋਧਤਾ 'ਚ ਉਹ ਆ ਗਿਆ ਜੀ। ਉਹਨੇ ਜੀ ਜਦੋਂ ਇਹ ਗੱਲ ਮਨ ਸੁਣ ਕੇ ਮੈਂ ਕਰੀ ਜਾਂਦਾ, ਉੱਥੇ ਦੋ ਚਾਰ ਬੰਦੇ ਹੋਰ ਇਹ ਗੱਲਾਂ ਕਰੀ ਜਾਂਦੇ ਪੰਡਤਾਂ ਦੀ, ਭਾਈ ਇਹ ਗਲਤੀ ਹੈ। ਉਹ ਗਲਤੀ ਸੁਣ ਕੇ ਆ ਗਏ ਜੀ, ਆ ਕੇ ਮੈਨੂੰ ਬੋਲਦਾ ਜੀ, ਕਹਿੰਦਾ ਮੈਨੂੰ ਪ੍ਰਧਾਨ ਨੇ ਗਾਲਾਂ ਕੱਢੀਆਂ ਜੀ ਵੀ ਟੈਂਟ ਪੱਟਣ ਤੇ ਮੈਥੋਂ। ਮੈਂ ਕਿਹਾ ਜੀ ਪ੍ਰਧਾਨ ਨੇ ਗਾਲਾਂ ਕਿਉਂ ਕੱਢੀਆਂ ਤੈਨੂੰ, ਵੀ ਜੇ ਤੇਰੇ 'ਚ ਕੋਈ ਨੁਕਸਾ ਤਾਂ ਕੱਢੀਆਂ। ਤੇ ਇੰਨੀ ਗੱਲ ਸੁਣ ਕੇ ਜੀ ਮੈਨੂੰ ਕੁੜੀ ਦੀ ਗਾਲ ਕੱਢੀ ਜੀ ਉਹਨੇ। ਮੈਂ ਉਹਨੂੰ ਇੱਕ ਵਾਰੀ ਸਮਝਾਇਆ, ਮੈਂ ਆਖਿਆ ਗਾਲ ਤੇਰੇ ਚੜੀ ਵੀ ਆ ਮੂੰਹ ਤੇ, ਹਰੇਕ ਬੰਦਾ ਗਾਲ ਲੈਂਦਾ ਨਹੀਂ, ਮੂੰਹ ਸੰਭਾਲ ਕੇ ਬੋਲ। ਦੁਬਾਰੇ ਮੈਨੂੰ ਉਹਨੇ ਗਾਲ ਫੇਰ ਕੱਢਤੀ। ਜਦੋਂ ਗਾਲ ਕੱਢਤੀ ਜੀ ਅਸੀਂ ਲਪੜੋ ਲਾਪੜੀ ਹੋ ਗਏ, ਠੀਕ ਹੈ, ਲਾਪੜੋ ਲਾਪੜੀ ਹੋ ਗਏ। ਜਦੋਂ ਛੁਡਾ ਤੇ ਜੀ ਇਹਨਾਂ ਦਾ ਮਨ ਪਰੇ ਤੋਂ ਚਾਚਾ ਆ ਗਿਆ ਪ੍ਰਗਟ ਦੇਵ ਤੇ ਮਨਕੀਰਤ ਨੂੰ ਮਣੀਆਂ ਕਹਿ ਦਿੰਦੇ ਜੀ, ਉਹ ਆ ਗਏ, ਉਹ ਮੈਨੂੰ ਚੁੰਬਣ ਲੱਗੇ ਜੀ। ਚਲੋ ਮੈਂ ਘਰੇ ਭੱਜ ਗਿਆ। ਘਰੇ ਭੱਜ ਕੇ ਜੀ ਉਦੋਂ ਬਾਅਦ ਇਹ ਡਾਂਗਾ ਖੋਹ ਕੇ, ਜਿਹੜੇ ਬੰਦੇ ਚੋਣ ਵੋਟ ਪਾਉਂਦੇ ਸੀ ਉਹਨਾਂ ਦੀਆਂ ਡਾਂਗਾ ਖੋਹ ਕੇ ਸਾਡੇ ਘਰੇ ਗਏ ਨੇ। ਮੇਰੀ ਮਟਿਆਰ 17 ਸਾਲ ਦੀ ਧੀ ਹੈ, ਉਹਦੇ ਮਨ ਲੱਤਾਂ ਮਾਰੀਆਂ, ਜੁੰਡੇ ਪੱਟੇ, ਮੇਰੇ ਪਰਿਵਾਰ ਮੇਰੇ ਟੱਬਰ ਦੇ ਲੀੜੇ ਪਾੜੇ ਗਏ। ਲੀੜੇ ਪਾੜ ਕੇ ਜੀ ਸਾਰਾ ਟੱਬਰ ਗਿਆ। ਸਾਡੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੇ ਮੇਰੇ ਤੇ ਤਾਂ ਦਰਜਾ ਦੂਜੇ ਦਿਨ ਕਰਤਾ ਵੋਟਾਂ ਤੋਂ ਜੀ। 1 ਤਰੀਕ ਨੂੰ ਵੋਟ ਪਈ ਆ, 2 ਤਰੀਕ ਨੂੰ ਪਰਚਾ ਕਰਤਾ 341 ਤੇ 323। ਸਾਡੀ ਜੀ ਘਰੇ ਗਿਆਂ ਦੀ ਉਵੇਂ ਜੇਕਰ ਵੀਡੀਓ ਆ ਤੇ ਮੇਰੇ ਮਨ ਵੀ ਗਵਾਹ ਮੌਕੇ ਦੇ ਜਿਹੜੇ ਬੰਦੇ ਹੈਗੇ ਨੇ, ਉਹ ਕਹਿੰਦੇ ਪ੍ਰਸ਼ਾਸਨ ਸਾਡੀ ਗੱਲ ਹੀ ਨਹੀਂ ਸੁਣ ਰਿਹਾ ਜੀ।
ਭਾਰਤੀ ਚੋਣ ਕਮਿਸ਼ਨ ਨੇ ਕਿਹਾ ਵੀ ਹਰੇਕ ਬੰਦੇ ਨੂੰ ਪ੍ਰਚਾਰ ਕਰਨ ਦਾ ਹੱਕ ਹੈ। ਉਸ ਪ੍ਰਚਾਰ ਦੇ ਤਹਿਤ ਇਹ ਇਹਨਾਂ ਨੇ ਪੋਲਿੰਗ ਲਾਈ। ਉਹ ਪ੍ਰਸ਼ਾਸਨ ਨੂੰ ਇੱਕ ਹਦਾਇਤਾਂ ਸੀ ਭਾਰਤੀ ਚੋਣ ਕਮਿਸ਼ਨ ਦੀਆਂ ਵੀ ਕੋਈ ਵੀ ਬੰਦਾ ਲਾ ਸਕਦਾ, ਉਹਦੇ 'ਚ ਅੜਚਨ ਕਿਉਂ ਪੈਦਾ ਹੁੰਦੀ ਆ?
ਉਹਦੇ 'ਚ ਜੀ ਅੜਚਨ ਕੋਈ ਨਹੀਂ ਸੀ, ਸਾਨੂੰ ਵੀ ਜਥੇਬੰਦੀ ਦਾ ਸੀਗਾ ਜੀ ਹੁਕਮ ਆ। ਚਲੋ ਅਸੀਂ ਕੋਈ ਲੜੇ ਨਹੀਂ, ਕੁਛ ਕਿਹਾ ਨਹੀਂ ਕੋਈ। ਸਾਡੀ ਇਹ ਵੀਡੀਓ ਦਿਖਾ ਦੇਣ ਇੱਕ ਵੀ ਵੀਡੀਓ ਵੀ ਆਹ ਬੰਦਾ ਇਹਦੇ ਵਿੱਚ ਤੁਰਿਆ ਫਿਰਦਾ। ਚਲੋ ਕਹੇ ਤਾਂ ਉਹਨੇ ਪਿੰਡ ਤੌਰ ਤੇ ਮੰਨ ਵੀ ਲਈ ਪਿਆ ਉਹਨੇ ਨੇ, ਸਿਆਣਾ ਸੀ, ਪਿਓ ਦਾ ਝਾੜੂ ਵਾਲੇ ਪਾਸੇ ਬੈਠਾ, ਪੁੱਤ ਨੇ ਮੰਨ ਜੀ ਰੁਪਈਏ ਲੈਤੇ, ਕੁਛ ਦਿੱਤਾ, ਆਪਾਂ ਨਹੀਂ ਕਹਿ ਸਕਦੇ ਜਦੋਂ ਆਪਾਂ ਨੂੰ ਗੱਲ ਦਾ ਪਤਾ ਹੀ ਨਹੀਂ ਆ। ਉਦੋਂ ਬਾਅਦ ਆ ਕੇ ਮੈਨੂੰ ਗਾਲ ਪ੍ਰਾਇਮਰੀ ਸਕੂਲ ਕੋਲੇ ਕੱਢੀ ਹੈ ਜੀ ਇਹਨੇ।
ਇਹਦੇ 'ਚ ਇੱਕ ਵਫਦ ਦੇ ਤੌਰ ਤੇ ਵੀ ਬੰਦਾ ਜਾਇਆ ਜਾ ਸਕਦਾ ਵੀ ਪੰਜ ਜਾਂ ਸੱਤ ਬੰਦੇ ਜਾਣ ਵੀ ਆਪਾਂ ਇਹ ਨਹੀਂ ਉਤਾਰਨਾ। ਇਹਦੇ ਨਾਲ ਕੀ ਆ ਵੀ ਭਾਈਚਾਰਕ ਸਾਂਝ ਆ ਪਿੰਡਾਂ ਦੇ ਵਿੱਚ, ਇਹ ਬਣੀ ਰਹਿੰਦੀ ਆ, ਜਿਹਦੇ ਨਾਲ ਲੜਾਈ ਝਗੜੇ ਹੋਣ ਦੇ ਖਦਸ਼ੇ ਘਟ ਜਾਂਦੇ ਆ।
ਇਹ ਜੀ ਬੇਨਤੀ ਇਹ ਅਸੀਂ ਵੀ ਅਸੀਂ ਕਿਹਾ ਸੀਗਾ ਜੀ ਪੰਚਾਇਤ ਵੀ, ਇੱਕ ਮਿੰਟ, ਪੰਚਾਇਤ ਸਾਡੇ ਪੰਚਾਇਤ ਗਈ ਆ ਜੀ, ਇੱਕ ਮਿੰਟ, ਕੋਈ ਪੰਚਾਇਤ ਗਈ ਆ ਜੀ ਘਰੇ ਉਹਨਾਂ ਦੇ ਮਨ ਜਿਹੜਾ ਕਿੱਲਾ ਤਾਂ, ਇੱਕ ਮਿੰਟ, ਧੌਣ ਚ ਉਹਨਾਂ ਦੇ ਜਿਹੜਾ ਕਿੱਲਾ ਗਾ ਬੀਜੇਪੀ ਵਾਲੀ ਸਪੋਰਟ ਵਾਲਾ, ਉਹ ਨਹੀਂ ਨਿਕਲਦਾ।
ਕਹੀ ਜਾਂਦਾ ਵੀ ਨਿਬੜੇਗਾ ਤਾਂ ਕੰਮ।
ਉਹਨਾਂ ਨੂੰ ਐ ਵੀ ਮੈਂ ਇਹਦੇ ਤੇ ਸੇਵਕ ਸਿੰਘ ਦੇ ਇਕੱਲੇ ਤੇ ਪਰਚਾ ਕਰਾ ਦੂੰਗਾ ਜੀ, ਕੋਈ ਗੱਲ ਨਹੀਂ, ਪਰਚੇ ਪੈਂਦੇ ਆਏ ਨੇ ਤੇ ਪੈਂਦੇ ਰਹਿਣਗੇ। ਇਹ ਤਾਂ ਜਦੋਂ ਜਥੇਬੰਦੀਆਂ 'ਚ ਵਗ ਗਏ ਪਰਚਿਆਂ ਵਾਲਾ ਤਾਂ ਕੰਮ ਭੁੱਲ ਜਾਓ, ਠੀਕ ਹੈ। ਹੁਣ ਜਿਹੜੀ ਕਾਰਵਾਈ ਵੀ ਕਿਸੇ ਦੇ ਮਟਿਆਰ ਧੀ ਨੂੰ ਜਾ ਕੇ ਫੜ ਲੈਣਾ, 18 17 ਸਾਲ ਦੀ ਨੂੰ। ਇਹ ਜਾਇਜ਼ ਆ ਗੱਲ ਕਿ ਨਜਾਇਜ਼ ਆ? ਅਸੀਂ ਤਾਂ ਇਹ ਪੁੱਛਦੇ ਹਾਂ।
ਆਪਣੀ ਮੰਗ ਕੀ ਹੈ?
ਮੰਗ ਮੇਰੀ ਹੈ ਜੀ, ਜਿਹੜੀ ਧਾਰਾ ਅੰਦਰ ਗਿਆਂ ਦੀ ਲੱਗਦੀ ਹੈ 300 452, 452 ਧਾਰਾ ਲਾਉਣ, ਪਰਚਾ ਦਰਜ ਕਰਨ ਜਿਹੜਾ ਮੇਰੇ ਤੇ ਪਰਚਾ, ਮੈਂ ਆਪਦੀ ਜ਼ਮਾਨਤ ਕਰਾਵਾਂ, ਮੈਂ ਜੇਲ੍ਹ ਜਾਵਾਂ, ਜੋ ਕੁਛ ਹੁੰਦਾ ਹੈ। ਪ੍ਰਸ਼ਾਸਨ ਅੱਜ ਅਸੀਂ ਇਹ ਗੱਲ ਨਿਬੇੜ ਕੇ ਜਾਣੀ ਹੈ।
ਫਿਰ ਕੋਈ ਪ੍ਰਸ਼ਾਸਨ ਆਇਆ ਇਸ ਮਾਮਲੇ?
ਪ੍ਰਸ਼ਾਸਨ ਜੀ ਸਾਡੇ ਘਰੇ ਦੋ ਵਾਰੀ ਸਾਰਾ ਕੁਝ ਦੇਖ ਕੇ ਆਇਆ, ਵੀਡੀਓ ਉਵੇਂ ਜ਼ਿਕਰ ਵੀਡੀਓ ਜਿਹੜੀਆਂ ਬਣੀਆਂ ਹੋਈਆਂ, ਉਹ ਵੀਡੀਓ ਨਾਲ ਵੀਡੀਓ ਮਿਲਾ ਕੇ, ਘਰ-ਬਾਰ ਮਿਲਾ ਕੇ ਆਇਆ ਜੀ। ਪ੍ਰਸ਼ਾਸਨ ਨੂੰ ਵੀ ਨਹੀਂ ਪਤਾ ਕੀ ਮਿੱਠੀ ਗੋਲੀ ਦਿੱਤੀ ਉਹਨਾਂ ਨੇ, ਪ੍ਰਸ਼ਾਸਨ ਵੀ ਉਲਟ ਚੱਲੀ ਜਾਂਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਹੁਣ ਮੰਗ ਕਰਦੇ ਹਾਂ ਵੀ ਜਿਹੜੀ ਸਾਡੀ ਪਰਚਾ ਬਣਦਾ, ਮੇਰੀ ਲੜਕੀ ਦੇ ਘਰੇ ਜਾ ਕੇ ਲੱਤਾਂ ਬਾਹਾਂ ਮਾਰੀਆਂ ਨੇ, ਅਸੀਂ ਉਹ ਪਰਚਾ 452 ਕਰਾਉਣਾ ਨਹੀਂ, ਅਸੀਂ ਇੱਥੋਂ ਉੱਠਣਾ, ਅਸੀਂ ਹਾਈਵੇ ਜਾਮ ਕਰਾਂਗੇ ਜੀ, ਚਾਹੇ ਸਾਨੂੰ ਜੋ ਕੁਛ ਮਰਜ਼ੀ ਹੋ ਜੇ। ਧੰਨਵਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!